ਤੁਹਾਡੇ ਸ਼ਹਿਰ ਲੁਧਿਆਣੇ ਆਇਆ, ਜਿੱਥੇ ਮੈਂ ਲੋਕਾਂ ਨੂੰ ਅਪੀਲ ਕਰਦਾ that you ਤੁਸੀਂ ਆਪ ਦੇ ਲਈ ਵੋਟ ਪਾਉਣੀ ਆ। ਬਦਲਾਵ ਲਈ ਤਾਂ ਇੱਕ ਵਾਰੀ ਪਾ ਕੇ ਵੇਖ ਲਿਆ, ਮੈਨੂੰ ਲੱਗਦਾ ਸਾਰੇ ਹੱਥ ਲਾ ਲਾ ਵੇਖਦੇ ਕਿ ਸਾਡੇ ਨਾਲ ਬਣੀ ਕੀ, ਕਿਉਂਕਿ ਅੱਜ ਲਾਅ ਐਂਡ ਆਰਡਰ ਦੇ ਜੋ ਹਾਲਾਤ ਨੇ ਪੰਜਾਬ ਦੇ, it ਰਿਮਾਈਂਡਸ ਅਸ ਜਦੋਂ ਅੱਸੀ ਤੇ ਨੱਬੇ ਦੇ ਉਹ ਦਹਾਕਾ, ਜਦੋਂ ਜਿਵੇਂ ਸੂਰਜ ਛਿਪਦਾ ਸੀ, ਲੋਕ ਆਪਦੇ ਘਰਾਂ ਤੋਂ ਬਾਹਰ ਜਾਣ ਤੋਂ ਡਰਦੇ ਸਨ। ਢਾਈ ਸਾਲ ਹੋ ਗਏ ਭਗਵੰਤ ਮਾਨ ਸਾਹਿਬ ਨੂੰ, ਔਰ ਢਾਈ ਪੌਣੇ ਤਿੰਨ ਸਾਲਾਂ 'ਚ ਜਿੱਥੇ ਪੰਜਾਬ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਈ ਹੋ ਗਿਆ, ਪੰਜਾਬ ਇਕਨੋਮਿਕ ਹੈਲਥ, ਫਿਸਕਲ ਹੈਲਥ ਇੱਕ ਬਿਮਾਰੂ ਇਨਸਾਨ ਵਾਂਗੂ ਹੈ ਜਿਹੜਾ ਵੈਂਟੀਲੇਟਰ ਤੇ ਆਈਸੀਯੂ 'ਚ। ਅੱਜ ਲਾਅ ਐਂਡ ਆਰਡਰ ਦੇ ਹਾਲਾਤ ਵੀ ਵੈਸੇ ਹੋ ਗਏ। ਪਿਛਲੇ ਦਸ ਪੰਦਰਾਂ ਦਿਨਾਂ 'ਚ ਅੱਜ ਦਾ ਕਲਾਨੌਰ ਦਾ ਬਲਾਸਟ ਸੱਤਵਾਂ ਅੱਠਵਾਂ ਬਲਾਸਟ ਹੈ। ਔਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਦੀ ਕਾਬਲ ਪੁਲਿਸ ਭਗਵੰਤ ਮਾਨ ਦੇ ਬਦਲਾਵ 'ਚ ਆਪਦੀ ਕੁਰਸੀ ਨੂੰ ਬਚਾਉਣ ਤੱਕ ਸੀਮਿਤ ਹੋ ਗਈ ਹੈ ਕਿ ਜਿਹੜਾ ਇੱਕ ਬੰਬ ਬਲਾਸਟ ਨੂੰ ਕਹਿੰਦੇ ਆ ਕਿ ਟਾਇਰ ਦਾ ਬਲਾਸਟ। ਔਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਇੱਕ ਬਾਰਡਰ ਸਟੇਟ ਤੇ ਜਿਸ ਤਰੀਕੇ ਦੀ ਆਰਮਸ, ਐਮੂਨੇਸ਼ਨ, ਡਰੋਨਸ, ਡਰੱਗਸ ਔਰ ਹੁਣ ਆਈਐਸਆਈ ਵੱਲੋਂ ਜਾਂ ਐਂਟੀ ਨੈਸ਼ਨਲ ਫੋਰਸਸ ਵੱਲੋਂ ਪੁਲਿਸ ਥਾਣਿਆਂ 'ਚ ਬੰਬ ਸਿੱਟੇ ਜਾ ਰਹੇ ਔਰ ਕਲੀਅਰਲੀ ਕਲੇਮ ਕੀਤਾ ਜਾ ਰਿਹਾ, ਵੇਟ ਐਂਡ ਵਾਚ, ਸਾਡੀ ਅਗਲੀ ਮੂਵ ਲਈ ਵੇਟ ਕਰੋ। ਵਾਰਨਿੰਗ ਦਿੰਦੇ ਆ, ਚੇਤਾਵਨੀ ਦਿੰਦੇ ਆ, ਪੰਜਾਬ ਪੁਲਿਸ ਨੂੰ ਸਮਾਂ ਦਿੰਦੇ ਆ ਕਿ ਕਰ ਲੋ ਜੋ ਕੁਝ ਕਰਨਾ ਹੈ। ਮਗਰ ਹਾਲਾਤ ਏਡੇ ਮਾੜੇ ਆ ਸਾਡੇ ਹੋਮ ਮਿਨਿਸਟਰ ਦੇ ਕਿ he can not even give a proper response. ਔਰ ਉਹਦਾ ਕਾਰਨ ਹੈ Lawrence Bishnoi interview. Honourable High Court ਨੂੰ ਇਹ ਕਹਿਣਾ ਪਿਆ, ਪੁੱਛਣਾ ਪਿਆ ਕਿ ਔਨ what basis DGP ਸਾਹਿਬ ਤੁਸੀਂ ਤੇ ਤੁਹਾਡੇ ਚੀਫ ਮਿਨਿਸਟਰ, ਹੋਮ ਮਿਨਿਸਟਰ ਨੇ ਬਿਆਨ ਦਿੱਤਾ ਕਿ ਇਹ ਇੰਟਰਵਿਊ ਉੱਥੇ ਹੋਈ ਨਹੀਂ। ਇੰਨਾ ਝੂਠ ਤੁਸੀਂ ਕਿਸ ਬੇਸਿਸ ਤੇ ਬੋਲ ਗਏ? ਇਹਨਾਂ ਨੂੰ ਜਵਾਬ ਨਹੀਂ ਆਇਆ। ਅੱਜ ਇਹ ਰਿਟਾਂ ਵੀ ਜੇ ਹਾਈ ਕੋਰਟ ਜਾਣਗੀਆਂ ਕਿ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਟਾਇਰ ਪਾਟੇ ਆ, ਸ਼ਾਇਦ ਪਹਿਲੀ ਵਾਰੀ ਹੋਇਆ ਪੰਜਾਬ 'ਚ ਕਿ ਟਾਇਰ ਪਾਟੇ ਦਾ ਜਾਇਜ਼ਾ ਵੀ ਡੀਜੀਪੀ ਸਾਹਿਬ ਆਪ ਲੈਣ ਜਾ ਰਹੇ ਆ।
ਪੁਲਿਸ ਸਟੇਸ਼ਨ 'ਚ ਲਾਅ ਐਂਡ ਆਰਡਰ ਲਾਗੂ ਹੁੰਦਾ ਸੀ, ਉਹ ਤਾਂ ਸੁਣਿਆ, ਪਹਿਲੀ ਵਾਰੀ ਸੁਣਿਆ ਪਤਾ ਨਹੀਂ ਟਾਇਰ ਪੰਚਰ ਦੀ ਦੁਕਾਨ ਖੋਲ ਛੱਡੀ ਹੈ। ਗਿਆਰਾਂ ਬਾਰਾਂ ਵਜੇ, ਕਦੇ ਤਿੰਨ ਵਜੇ, ਪਤਾ ਨਹੀਂ ਕਿਹੜੀ ਹਵਾ ਭਰਨੀ ਸ਼ੁਰੂ ਕਰਦੇ ਆ, ਕਿਹੜਾ ਕੰਪਰੈਸਰ ਲਾਇਆ ਉੱਥੇ ਕਿ ਮੁੜ ਕੇ ਇਹ ਜਿਹਾ ਖੜਕਾ ਹੁੰਦਾ ਕਿ ਨਾਲ ਦੇ ਘਰਾਂ ਦੀਆਂ ਖਿੜਕੀਆਂ ਤੱਕ ਉੱਡ ਜਾਂਦੀਆਂ ਨੇ, ਘਰਾਂ 'ਚ ਦਰੇੜ ਆ ਜਾਂਦੀ ਹੈ, ਬੁਰਾ ਹਾਲ ਹੋ ਜਾਂਦਾ। ਤੇ ਸਾਡੇ ਵਾਲੇ ਕਹਿੰਦੇ ਨਹੀਂ ਕੋਈ ਫਿਕਰ ਨਾ ਕਰੋ, ਟਾਇਰ ਹੀ ਪਾਟਿਆ। ਭਗਵੰਤ ਮਾਨ ਸਾਹਿਬ, ਸਾਨੂੰ ਤਾਂ ਡਰ ਇਹ ਲੱਗਦਾ ਕਿਤੇ ਤੁਹਾਡੇ ਨਾ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਹਵਾ ਇਹ ਜੀ ਭਰ ਦੇਵੇ ਤੇ ਟਾਇਰ ਕਿਤੇ ਸੀਐਮ ਹਾਊਸ ਨਾ ਪਾੜ ਜੇ ਕੋਈ, ਫੇਰ ਕੀ ਕਵਾਂਗੇ ਲੋਕਾਂ ਨੂੰ? ਸੋ ਅੱਜ law and order Punjab state border state ਦੇ ਇੰਡੋ ਪਾਕ ਬਾਰਡਰ ਤੇ ਸਿਚੁਏਟਡ ਸਟੇਟ ਦੇ ਮਾੜੇ ਹਾਲਾਤ, ਇੰਡਸਟਰੀ ਭੱਜੀ ਜਾ ਰਹੀ ਹੈ, ਡਿਵੈਲਪਮੈਂਟ ਹੋ ਨਹੀਂ ਰਹੀ, ਕਰਜ਼ਾਈ ਪੰਜਾਬ ਹੈ, ਧਰਨਾ ਕੈਪੀਟਲ ਬਣ ਗਿਆ। ਮੁਲਾਜ਼ਮ, ਨੌਜਵਾਨ, ਵਪਾਰੀ, ਦੁਕਾਨਦਾਰ, ਖੇਤ ਮਜ਼ਦੂਰ ਆਪ ਦੇ ਹੱਕ ਦੀ ਮੰਗ ਕਰਦਾ, ਮਗਰ ਮੁੱਖ ਮੰਤਰੀ ਕਹਿੰਦਾ ਖਾਧੀ ਪੀਤੀ ਚ ਆਲ is well. ਔਰ ਮੈਨੂੰ ਇਸ ਗੱਲ ਦੀ ਚਿੰਤਾ ਹੁੰਦੀ ਔਰ ਮੈਂ ਆਸ ਕਰੂੰਗਾ, ਉਮੀਦ ਕਰੂੰਗਾ that people of Punjab cannot be run by remote controls. ਇਹ ਆਪ ਦਾ ਫੈਸਲਾ ਆਪ ਕਰਨਗੇ। ਗੁਰੂਆਂ ਪੀਰਾਂ ਦੀ ਧਰਤੀ ਹੈ, ਜਰਖੇਜ਼ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਬਲੀਦਾਨ ਦੀ ਧਰਤੀ ਹੈ। An M L A from Delhi, an M L A, not the chief minister. Kejriwal is just an M L A of a not a full state also. ਉਹ ਨਹੀਂ ਦੱਸੂਗਾ ਪੰਜਾਬ ਕਿਵੇਂ ਚੱਲਣਾ। ਔਰ ਪੰਜਾਬ ਨੂੰ ਸਿਰਫ ਤੇ ਸਿਰਫ ਲੁੱਟਣ ਵਾਸਤੇ ਨਹੀਂ ਇਹਨਾਂ ਨੇ ਬਣਾਇਆ ਇਹ ਸਟੇਟ 'ਚ ਆਪਦਾ ਰਾਜ ਕਿ ਈਸਟ india ਕੰਪਨੀ ਵਾਂਗੂ ਜਿਵੇਂ ਗੋਰੇ ਲੁੱਟਦੇ ਸੀ, ਅੱਜ ਆਮ ਆਦਮੀ ਪਾਰਟੀ ਵੀ ਪੰਜਾਬ ਨੂੰ, ਪੰਜਾਬ ਦੇ ਰਿਸੋਰਸਿਸ ਨੂੰ, ਪੰਜਾਬ ਦੀ ਵੈਲਥ ਨੂੰ ਸਿਰਫ ਪਲੰਡਰ ਕਰ ਰਹੀ ਹੈ, ਲੁੱਟ ਰਹੀ ਹੈ ਕੀ ਕਿ ਅਸੀਂ ਦਿੱਲੀ ਦੀ ਆਪਦੀ ਇਲੈਕਸ਼ਨ ਲੜ ਲਈਏ। ਸੋ ਇਹ ਸਾਰੇ ਮੁੱਦੇ ਲੈ ਕੇ, ਭਾਈਚਾਰਕ ਸਾਂਝ, ਅਮਨ ਸ਼ਾਂਤੀ, ਕਾਨੂੰਨ, ਇਹ ਸਾਰੀਆਂ ਗੱਲਾਂ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ। ਔਰ ਪੰਜਾਬ ਦੀ ਖੇਤਰੀ ਪਾਰਟੀ, ਰੀਜਨਲ ਆਵਾਜ਼, ਪੰਜਾਬ, ਪੰਜਾਬੀ, ਪੰਜਾਬੀਅਤ, ਆਪਣੀ ਆਵਾਜ਼ ਬੁਲੰਦ ਕਰੋ। ਔਰ I think ਇਹ ਕਾਰਪੋਰੇਸ਼ਨ ਇਲੈਕਸ਼ਨ ਤੋਂ ਇੱਕ ਨਵਾਂ ਸੰਕੇਤ ਭੇਜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਾਮਯਾਬ ਕਰਨ ਦੇ ਜ਼ਿੰਮੇਵਾਰੀ ਲੋਕ ਨਿਭਾਉਣ। ਤੁਹਾਡੇ ਸਵਾਲ ਜੀ।
ਸਵਾਲ ਇਹ ਹੈ ਜੀ, ਇੱਕ ਤਾਂ ਅੱਜ ਇਹਦੇ ਨੂੰ ਹਟਵਾਂ ਸਵਾਲ ਹੈ ਜੀ, ਪਹਿਲਾਂ ਤੁਸੀਂ ਦੱਸਤਾ ਅੱਜ ਜਥੇਦਾਰ ਦਾ ਕੋਈ ਹਰਪ੍ਰੀਤ ਤੋਂ ਜੀ ਸੇਵਾਵਾਂ ਵਾਪ- ਵਾਪਸ ਲੈ ਲਈਆਂ।
ਹਾਂਜੀ,
ਜਥੇ ਕੋਲੋਂ ਜਥੇ ਕੋਲੋਂ ਅੱਜ ਸੇਵਾਵਾਂ ਵਾਪ- ਵਾਪਸ ਲੈ ਲਈਆਂ।
ਮੈਨੂੰ ਤਾਂ ਪਤਾ ਨਹੀਂ ਜੀ, ਮੈਨੂੰ ਤੁਸੀਂ ਚਲੋ ਇਸ ਤਰ੍ਹਾਂ ਜੀ ਮੁੱਲਾਪੁਰੀ ਸਾਹਿਬ, ਜਿਹੜੀ ਗੱਲ ਦੀ ਮੇਰੇ ਕੋਲ ਹਲੇ ਖਬਰ ਨਹੀਂ ਨਾ, ਉਹ ਖਬਰ ਨਹੀਂ ਮੈਂ ਖਬਰ ਬਣਾ ਸਕਦਾ।
ਆ ਗਈ ਜੀ ਖਬਰ ਆ ਗਈ ਹੁਣੇ।
ਮੇਰੇ ਕੋਲ ਹਲੇ ਖਬਰ ਆਈ ਕੋਈ ਨਹੀਂ, ਮੈਂ ਐਵੇਂ ਕੁਝ ਕਹਿ ਦਿਆਂ।
ਚੋਣਾਂ 'ਚ ਚੋਣਾਂ ਸਿਰਫ ਦੋ ਦਿਨ ਬਾਕੀ ਸੀਗੇ, ਮਤਲਬ ਇਹ ਇਹਦਾ ਅਸਰ ਹੀ ਪਊਗਾ ਜੀ।
ਹੂੰ ਨਹੀਂ, ਦੇਖੋ, ਇੱਕ ਮੈਂ ਬੇਨਤੀ ਕਰਾਂ ਜੀ, ਛੋਟਾ ਮੂੰਹ ਵੱਡੀ ਗੱਲ, ਨਾ ਮੇਰੀ ਉਹ ਹੈਸੀਅਤ ਹੈ, ਨਾ ਮੇਰੀ ਉਹ ਕਾਬਲੀਅਤ ਹੈ। ਜਥੇਦਾਰ ਸਾਹਿਬ, ਅਕਾਲ ਤਖਤ ਸਾਹਿਬ, ਸਿੰਘ ਸਾਹਿਬਾਨ, ਇਹਨਾਂ ਦਾ ਸਭ ਦਾ ਬੜਾ ਸਤਿਕਾਰ ਹੈ, ਔਰ ਸਤਿਕਾਰ ਇਸ ਲਈ ਹੈ ਕਿਉਂਕਿ ਉਹ ਗੁਰੂ ਦੇ ਤਖਤ ਤੇ ਬਿਰਾਜਮਾਨ ਨੇ। ਮਗਰ ਐਡੀ ਵੱਡੀ ਥਾਂ ਤੇ ਬਹਿ ਕੇ ਐਡੀ ਵੱਡੀ ਸ਼ਖਸੀਅਤ ਕੋਲੋਂ ਸਾਡੇ ਵਰਗਾ ਨਿਮਾਣਾ, ਨਾਚੀਜ਼, ਗੁਨੇਗਾਰ, ਨੂਨ ਹਰਾਮੀ ਜੀਵ ਇਹ ਆਸ ਤੇ ਉਮੀਦ ਜ਼ਰੂਰ ਕਰਦਾ ਕਿ ਸ਼ਬਦਾਵਲੀ ਸੋਹਣੀ ਹੋ। ਜਿੱਡਾ ਬੰਦੇ ਦਾ ਰੁਤਬਾ ਵੱਡਾ ਨਾ ਜੀ, ਉਹਨੇ ਉਹਦੇ ਬੋਲ ਚੰਗੇ, ਔਰ ਇਹ ਤਾਂ ਗੁਰੂ ਦੇ ਬੰਦੇ ਨੇ, ਔਰ ਗੁਰੂ ਦੇ ਬੰਦੇ ਕੋਈ ਇਹ ਗੱਲ ਕਵੇ ਕਿ ਇਹ ਤਾਂ ਸਾਡੀ ਮਾਲਵਾਈ ਡਾਇਲੈਕਟ ਹੈ, ਮੈਂ ਤਾਂ ਕਹਿ ਸਕਦਾ, ਮੇਰੇ ਵਰਗਾ ਗੁਸਤਾਖੀ ਵੀ ਕਰ ਸਕਦਾ, ਮਗਰ ਸਿੰਘ ਸਾਹਿਬਾਨਾਂ ਨੂੰ, ਜਥੇਦਾਰ ਸਾਹਿਬਾਨਾਂ ਨੂੰ ਨਹੀਂ ਸ਼ੋਭਦੀ, ਕਿਉਂਕਿ ਫਿਰ ਤੁਸੀਂ ਤਾਂ ਭਾਈ ਰੱਬ ਦੇ ਬੰਦੇ ਹੋ, ਤੁਸੀਂ ਤਾਂ ਗੁਰੂ ਸਾਹਿਬ ਦਾ ਸੰਦੇਸ਼ ਦੇਣਾ। ਤੇ ਫਿਰ how do you say ਕਿ ਜੋ ਧਾਮੀ ਸਾਹਿਬ ਨੂੰ ਭਾਵੇਂ ਮੈਂ ਕਹੂੰਗਾ ਜਾਣ ਬੁੱਝ ਕੇ ਇੱਕ ਟਰੈਪ ਰਾਹੀਂ ਉਹਨਾਂ ਦੀ ਕਾਲ ਰਿਕਾਰਡ ਕੀਤੀ ਗਈ, ਉਹ ਗਾਲ ਮਾੜੀ ਹੈ ਤੇ ਇਹ ਗਾਲ ਚੰਗੀ ਹੈ? ਇਹ ਇੱਕ ਮਤਲਬ ਇਹ ਕਿਹੜਾ ਮਤਲਬ ਨਵਾਂ ਨਿਜ਼ਾਮ ਸ਼ੁਰੂ ਹੋ ਗਿਆ? ਸੋ ਮੇਰੇ ਲਈ ਇਹ ਸਭ ਚਿੰਤਾ ਦਾ ਵਿਸ਼ਾ ਹੈ ਜੀ। ਔਰ ਮੈਂ ਤਾਂ ਕਿਉਂਕਿ ਮੈਂ ਆਪ ਤਾਂ ਕੋਈ ਹੈ ਨਹੀਂ, ਮੈਂ ਤਾਂ ਆਪ ਵਾਧਾ ਘਾਟਾ ਬੜੀ ਵਾਰੀ ਬੋਲ ਗਿਆ, ਮਗਰ ਮੇਰੇ ਵਰਗਾ ਤਾਂ ਗਲਤੀ ਕਰ ਸਕਦਾ। ਜਿਹੜੇ ਇਸ ਸਤਿਕਾਰਕ ਪੋਜੀਸ਼ਨ ਤੇ ਬੈਠੇ ਆ, ਜ਼ਿੰਮੇਵਾਰੀ ਥਾਂ ਤੇ ਬੈਠੇ ਆ, ਉਹ ਤਾਂ ਰੱਬ ਦੇ ਬੰਦੇ ਆ, ਔਰ ਜਿੰਨੀ ਸੋਹਣੀ ਗੱਲ ਕਰਨਗੇ, ਜਿੰਨੀ ਪਿਆਰ ਨਾਲ, ਜਿੰਨੀ ਹਲੀਮੀ ਨਾਲ, ਜਿੰਨੀ ਗੁਰੂ ਦੇ ਭੈ ਨਾਲ ਗੱਲ ਕਰਨਗੇ, ਮੈਂ ਸਮਝਦਾ ਸਾਡੇ ਵਰਗੇ ਨਾ ਸਮਝ ਲੋਕਾਂ ਨੂੰ ਵੀ ਕੁਝ ਸਮਝ ਆਊਗੀ। ਸੋ ਮੈਂ ਕੁਝ ਕਹਿ ਨਹੀਂ ਸਕਦਾ ਮੁੱਲਾਪੁਰੀ ਸਾਹਿਬ, ਹੁਣ ਕਿਹੜਾ ਆਰਡਰ ਆਇਆ, ਫਰਮਾਨ ਆਇਆ, ਤੇ ਸਮਾਂ ਦੱਸੂਗਾ ਜੀ, ਬਾਕੀ ਉਹਨਾਂ ਦੇ ਅੰਦਰੂਨੀ ਮਾਮਲੇ ਜੀ।
ਮਜੀਠੀਆ ਸਾਹਿਬ, ਨੋਮੀਨੇਸ਼ਨ ਫਾਈਲ ਨੂੰ ਲੈ ਕੇ ਕੀ ਹੋਵੇ? ਅਕਾਲੀ ਦਲ ਦੇ ਵੀ ਮੇਰੇ ਖਿਆਲ ਚੌਂਤੀ ਨੋਮੀਨੇਸ਼ਨ ਰੱਦ ਹੋ ਗਈਆਂ ਜਾਂ ਭਰੇ ਨਹੀਂ ਜਾ ਸਕੇ, ਔਰ ਸਰਕਾਰ ਕਹਿ ਰਹੀ ਕਿ ਅਸੀਂ ਫਿਰ ਚੁਣਾਵ ਕਰਾ ਰਹੇ ਹਾਂ। ਇਹਦੇ ਬਾਰੇ ਕੀ ਤੁਹਾਡਾ ਕੀ ਕਹਿਣਾ?
ਨਹੀਂ, ਤੁਸੀਂ ਮੋਟੀ ਜਿਹੀ ਗੱਲ ਤੇ ਸਮਝ ਲਓ ਜੀ, ਪੰਚਾਇਤੀ ਚੋਣਾਂ ਵੀ ਹੋਈਆਂ ਸੀ, ਉਹਦੇ 'ਚ ਹੀ ਸੀਰੀਅਸਨੈਸ ਸਰਕਾਰ ਦੀ ਤੁਸੀਂ ਵੇਖ ਲਓ, ਉਹਦੇ 'ਚ ਹੀ ਸਰਕਾਰ ਦੀ ਕਾਰਗੁਜ਼ਾਰੀ ਇਹ ਤੋਂ ਹੀ ਸ਼ੋਅ ਹੁੰਦੀ ਆ। ਇਹ ਇਲੈਕਸ਼ਨ ਵੀ ਨਹੀਂ ਕਰਾਉਂਦੇ ਸੀ, ਜੇ ਉਹ ਵੀ ਕਰਾਈ ਸਰਪੰਚੀ ਦੀ, ਕੁੱਟ ਕੁੱਟ ਡੰਡੇ ਨਾਲ ਕਰਾਈ, ਲੋਕ ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ। ਕਿਉਂ ਗਏ? ਕਿਉਂਕਿ they were not allowed to file the nomination. ਹੁਣ ਵੀ ਮੈਂ ਤੁਹਾਨੂੰ ਕਹਿ ਰਿਹਾ, I'm giving a stern warning, ਕਿ ਇੱਕੀ ਤਰੀਕ ਨੂੰ ਜੇ ਲੋਕ ਸੁਚੇਤ ਨਾ ਰਹੇ, ਆਪੋਜੀਸ਼ਨ ਦੇ ਕੈਂਡੀਡੇਟ, ਲੋਕ ਆਪ ਗੰਭੀਰ ਨਾ ਰਹੇ, ਇੱਥੇ ਪੁਲਿਸ ਦਾ ਡੰਡਾ ਚੱਲਣਾ, ਡੰਡਾ ਤੰਤਰ ਦੀ ਵੋਟ ਪੈਣੀ ਹੈ, ਲੋਕਤੰਤਰ ਦੀ ਵੋਟ ਨਹੀਂ ਪੈਣੀ। ਹੱਦ ਤੋਂ ਵੱਧ ਧੱਕਾ ਕਰਨ ਦੇ ਮੂਡ 'ਚ ਹੈ ਸਰਕਾਰ। Hook by hook or crook ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ। ਔਰ ਮੈਂ ਸਮਝਦਾ ਜਦੋਂ ਇਹ ਮਾਨਸਿਕਤਾ ਉਦੋਂ ਸਰਕਾਰਾਂ 'ਚ ਆਉਂਦੀ ਹੈ when they realise within themselves, ਆਪਣੇ ਆਪ ਨੂੰ ਇਹ ਅਹਿਸਾਸ ਹੋਇਆ ਹੁੰਦਾ ਕਿ ਯਾਰ ਕੰਮ ਤਾਂ ਕੋਈ ਕੀਤਾ ਨਹੀਂ, ਵੋਟ ਕਾਹਦੀ ਮੰਗਾਂਗੇ? ਵੋਟ ਤਾਂ ਨਹੀਂ ਤਾਂ ਲੋਕ ਹੱਥੀਂ ਦੇ ਕੇ ਜਾਂਦੇ ਕਿ ਭਾਈ ਤੁਹਾਡੇ ਕੰਮ ਇੰਨੇ ਚੰਗੇ ਆ। ਚੀਫ ਮਿਨਿਸਟਰ ਸਾਹਿਬ ਦੀ ਤਾਂ ਖਬਰ ਇੰਨੀ ਕੀ ਲੱਗਦੀ ਹੈ ਕਿ ਜਰਮਨੀ ਦੇ ਜਹਾਜ਼ ਤੋਂ ਨਹੀਂ ਚੜ੍ਹ ਸਕੇ, ਜਰਮਨੀ ਵਾਲਿਆਂ ਨੇ ਲਾਹਤਾ, ਜਾਂ ਆਪਦੇ ਜਹਾਜ਼ ਤੋਂ ਉਤਰੇ ਤੇ ਡਿੱਗ ਗਏ ਤੇ ਆਪਦੇ ਫੀਤੇ ਬਣਵਾਉਣ ਅਪੋਲੋ ਹਸਪਤਾਲ ਜਾਣਾ ਪੈ ਗਿਆ। ਮਤਲਬ ਸਾਡੇ ਵਾਲੀ ਤੇ ਤਾਂ ਖਬਰ ਹੀ ਪੁੱਠੀ ਆਉਂਦੀ ਆ। ਤੇ ਉਹਨੇ ਵਿਚਾਰੇ ਨੇ ਕਿਹੜੀ ਕਿਹੜੀ ਗੱਲ ਦੀ ਵੋਟ ਮੰਗਣੀ? ਇੰਡਸਟਰੀ ਇੱਥੋਂ ਭੱਜ ਰਹੀ ਹੈ, ਲਾਅ ਐਂਡ ਆਰਡਰ ਉਹਨਾਂ ਤੋਂ ਕੰਟਰੋਲ ਨਹੀਂ, ਪੰਜਾਬ ਕਰਜ਼ਾਈ ਹੈ, ਨੌਕਰੀ ਕਿਸੇ ਨੂੰ ਮਿਲ ਨਹੀਂ ਰਹੀ। What are they going to ask votes for? ਇੱਕ ਵਾਰੀ ਲੋਕਾਂ ਦਾ ਮੂਰਖ ਬਣਾਤਾ, ਕਿੰਨੀ ਵਾਰੀ ਬਣਾਉਂਗੇ? ਠੀਕ ਹੈ ਜੀ।
सर, आप बोल रहे हो कि ट्वेंटी फर्स्ट को कि ये आपने यूज किया वर्ड डंडा तंत्र टाइप, राइट?
ਹਾਂਜੀ ਹਾਂਜੀ
तो what do you think कि इस उसमें पार्टी कहाँ स्टैंड करेगी आप? अगर सारा अगर इस तरह से सारा चलेगा तो फिर आपकी पार्टी कहाँ स्टैंड?
ਹਾਂਜੀ। ਸੋ ਮੈਂ ਦੇਖੋ, I can ਫੋਰਸੀ ਜੋ ਹਾਲਾਤ ਪੈਦਾ ਕੀਤੇ ਜਾ ਰਹੇ ਹੈ। When people are not allowed to file nominations in a free and fair manner, ਤੇ ਫ੍ਰੀ ਐਂਡ ਫੇਅਰ ਮੈਨਰ 'ਚ ਉਹ ਵੋਟ ਕਿਵੇਂ ਪਾਉਣ ਦੇਣਗੇ? ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਇੱਕ ਹੰਬਲ ਅਪੀਲ ਹੈ ਔਰ ਇੱਕ ਚੇਤਾਵਨੀ ਹੈ ਕਿ ਜਾਗਦੇ ਰਹੋ। ਆਫਟਰ ਆਲ ਸਰਕਾਰਾਂ ਵੀ ਲੋਕ ਬਣਾਉਂਦੇ ਆ। People come on to the streets, ਫਿਰ ਇਹ ਧੱਕਾ ਨਹੀਂ ਕਰ ਪਾਉਣਗੇ। ਨਹੀਂ ਤਾਂ ਇਹਨਾਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਭਾਜਪਾ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਆਜ਼ਾਦ ਹੈ, ਸਾਰਿਆਂ ਤੇ ਡੰਡਾ ਵਰਤਣਾ ਕਿ ਕੱਲਾ ਝਾੜੂ ਜਿੱਤੇ, ਝਾੜੂ ਤੀਲਾ ਤੀਲਾ ਨਾ ਹੋਵੇ। ਹੁਣ ਇਹ ਗੱਲ ਔਰ ਕਮਿਸ਼ਨਰਸ ਆਫ ਪੁਲਿਸ ਦਾ ਰਵੱਈਆ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ, ਉਹ ਕਹਿੰਦੇ ਜੀ ਇਹਨਾਂ ਨੇ ਤਾਂ ਸਿੰਪਥੀ ਲੈਣ ਲਈ ਗੋਲੀ ਚਲਵਾਈ ਹੈ। ਹੁਣ ਉਸ ਆਈਐਸਆਈ ਨਾਲ ਸੁਖਬੀਰ ਸਿੰਘ ਬਾਦਲ ਦਾ ਕਦੋਂ ਦਾ ਲਿੰਕ ਹੈ ਭਾ, ਜਾਂ ਤਾਂ ਭੁੱਲਰ ਸਾਹਿਬ ਦੱਸ ਦੇਣ। ਜਦ ਭੁੱਲਰ ਸਾਹਿਬ ਵਰਗਾ ਅਫਸਰ ਇਹ ਜਿਹੇ ਬਿਆਨ ਦੇ ਸਕਦਾ ਹੈ, ਤੇ ਫੇਰ ਤੁਸੀਂ ਸਮਝੋ ਇੱਧਰ ਦੇ ਅਫਸਰ ਜਾਂ ਜਿਨ੍ਹਾਂ ਨੇ ਆਪਦੀ ਕੁਰਸੀ ਬਚਾਉਣੀ ਹੈ, because end of the day Aam Aadmi Party ਦੇ ਪ੍ਰਧਾਨ ਨੂੰ ਪੁੱਛਗਿੱਛ ਨਹੀਂ ਹੋਣੀ, ਪੁੱਛਗਿੱਛ ਹੋਣੀ ਹੈ ਕਮਿਸ਼ਨਰ ਆਫ ਪੁਲਿਸ ਨੂੰ ਕਿ ਤੈਨੂੰ ਲਾਇਆ ਸੀ ਇਲੈਕਸ਼ਨ ਜਿਤਾਉਣ ਲਈ, what the hell were you doing? So police is also under pressure, because ਅਸੀਂ ਇਹ ਗੱਲ ਭੁੱਲਰ ਸਾਹਿਬ ਦੀ ਟਰਾਂਸਫਰ ਤੋਂ ਸਮਝ ਗਏ ਸੀ, ਵੈਨ ਭੁੱਲਰ ਸਾਹਿਬ ਗੋਟ ਟਰਾਂਸਫਰ, ਕਿ ਸ਼ਹਿਰ 'ਚ ਹਾਰ ਕਿਉਂ ਗਈ ਆਪ। He got transferred. After that ਮਾਫੀ ਮੰਗ ਕੇ ਆਇਆ ਕਿ ਐਤਕੀ ਜਿਤਾ ਦੂੰ ਕਾਰਪੋਰੇਸ਼ਨ ਵੇਲੇ। ਉਹੀ ਹਾਲ ਮੈਂ ਸਮਝਦਾ ਲੁਧਿਆਣੇ ਹੋਣਾ, ਉਹ ਜਲੰਧਰ ਹੋਣਾ।
ਸਰ, ਇੱਕ ਕਿਸਾਨਾਂ ਦੀ ਹਾਲਤ ਜਿਹੜੀ ਕਾਫੀ ਖਰਾਬ ਡੱਲੇਵਾਲ ਦੀ ਹੈ, ਤੋਂ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਹੈ, ਕਦੀ ਕੁਝ ਵੀ ਹੋ ਸਕਦਾ ਹੈ, ਨੈਕਸਟ ਜਗ੍ਹਾ ਤੇ।
ਮਜੀਠੀਆ ਸਾਹਿਬ ਅਹ,
ਅੱਜ ਵੀ ਸਿਹਤ ਜ਼ਿਆਦਾ ਵਿਗੜ ਗਈ।
ਦੇਖੋ, ਮੈਂ ਨਾ I don't want to sound pessimist, ਮੈਂ ਚੜ੍ਹਦੀ ਕਲਾ ਦੀ ਗੱਲ ਕਰਨਾ ਚਾਹੁੰਦਾ, ਮਗਰ ਬਹੁਤ ਚਿੰਤਤ ਹਾਂ ਜੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ। ਸੱਤਰ ਸਾਲ ਦੀ ਉਮਰ ਉਮਰ ਹੈ ਜੀ ਉਹਨਾਂ ਦੀ, ਕੈਂਸਰ ਤੋਂ ਪੀੜਤ ਨੇ, ਚੌਵੀ ਦਿਨ ਹੋ ਗਏ ਜੀ ਭੁੱਖ ਹੜਤਾਲ ਤੇ। ਤੁਸੀਂ ਆਪ ਅੰਦਾਜ਼ਾ ਲਾ ਲਓ, ਤੁਸੀਂ ਸਿਹਤਮੰਦ ਹੋ, ਆਪਾਂ ਤੰਦਰੁਸਤ ਲੋਕ ਆ, ਤੇ ਜੇ ਚੌਵੀ ਦਿਨ ਆਪਣੇ 'ਚ ਅੰਨ ਨਾ ਪਵੇ ਤੇ ਸਰੀਰ ਦੇ ਕੀ ਹਾਲਾਤ ਹੋਣਗੇ? ਸੋ ਸਰਕਾਰਾਂ ਨਹੀਂ, ਕੇਂਦਰ ਦੀ ਸਰਕਾਰ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ, ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਭਾਜਪਾ ਦੀ ਸਰਕਾਰ ਹੋਊਗੀ, ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ, ਕਿਉਂਕਿ ਮੈਂ ਇਹ ਗੱਲ ਸਪਸ਼ਟ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਹੱਥ ਠੋਕਾ, ਔਰ ਇਹ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਜੋ ਦਿੱਲੀ ਕਾਰਵਾਈ ਹੁੰਦੀ ਹੈ ਸ਼ਰਾਬ ਘੁਟਾਲੇ ਤੇ, ਮਗਰ ਭਗਵੰਤ ਮਾਨ ਤੇ ਨਹੀਂ ਹੁੰਦੀ। ਔਰ ਇੱਕ ਇਨਸੀਡੈਂਟ ਨਹੀਂ, ਅਨੇਕਾਂ ਇਨਸੀਡੈਂਟ ਇਹ ਤੋਂ ਕਲੀਅਰ ਆਉਂਦੇ ਕਿ ਭਾਜਪਾ ਦੀ ਕੋਈ ਨਾ ਕੋਈ ਰੋਮਾਂਸ, ਕੋਈ ਨਾ ਕੋਈ ਅੱਖ ਮਟੱਕਾ ਭਗਵੰਤ ਮਾਨ ਨਾਲ ਚੱਲਦਾ, ਇਸ ਲਈ ਇਹ ਥੋੜਾ ਰਲ ਕੇ ਖੇਡਦੇ ਇਹ ਇੱਕ ਨੇ। ਇਹਦੇ ਲਈ ਡੱਲੇਵਾਲ ਸਾਹਿਬ ਨੂੰ ਕੁਛ ਹੋਇਆ, ਉਹਦੇ ਲਈ ਜ਼ਿੰਮੇਵਾਰ ਸਿੱਧੇ ਤੇ ਸਿੱਧੇ ਸੂਬਾ ਤੇ ਦਿੱਲੀ ਦੀ ਸਰਕਾਰ ਹੋਊਗੀ, ਔਰ ਕਿਸਾਨਾਂ ਦੀਆਂ ਹੱਕੀ ਮੰਗਾਂ ਮੰਗੀਆਂ ਜਾਣੀਆਂ।